ਮੇਰੀ ਮਾਂ ਕਹਿੰਦੀ ਆ, ਕਹਿੰਦੀ ਪੁੱਤ, ਕਹਿੰਦੀ ਜੇ ਆਧਾਰ ਮਿਲੂਗਾ ਖੁਸ਼ ਨਾ ਹੋਈ। ਮੈਂ ਤੈਨੂੰ ਆਪਣੀ ਗੱਲ ਲੱਗਿਆ ਦੱਸਣ ਜਿੱਥੇ ਲਿਆਉਣਾ ਤਾਂ।
ਅੱਛਾ। ਹਾਂ।
ਕਹਿੰਦੀ ਖੁਸ਼ ਨਾ ਹੋਈ।
ਹਾਂ।
ਮੈਂ ਕਿਹਾ ਕਾਹਤੇ ਮਾਂ?
ਹਾਂ।
ਕਹਿੰਦੀ ਤੈਂ ਬੀਹੀ ਨੂੰ ਘੁੰਮ ਕੇ ਆਉਣਾ, ਆਧਾਰ ਨੇ ਕੋਠੇ ਕੋਠੇ ਆ ਜਾਣਾ ਤੇਰੇ ਮੂਹਰੇ।
ਅੱਛਾ।
ਮੈਂ ਕਿਹਾ ਠੀਕ ਆ। ਹੋਰ ਠੱਗਾਂ ਚੋਰਾਂ ਦੇ ਚਿੱਟੇ ਕੱਪੜੇ ਨਾ ਦੇਖੀ, ਨੋਕਾਂ ਵਾਲੀਆਂ ਜੁੱਤੀਆਂ ਨਾ ਦੇਖੀ, ਉਹਨਾਂ ਪਰ ਮਾਰ ਪੈਂਦੀ ਦੇਖੀ।
ਹਾਂ।
ਹੱਕ ਦੀ ਕਮਾਈ ਕਰਕੇ ਖਾਏਗਾ, ਰੜੇ ਮੈਦਾਨ 'ਚ ਬੈਠ ਕੇ ਖਾ ਲਈ, ਤੈਨੂੰ ਜੌ ਨਹੀਂ ਲੱਗੂ।
ਹੂੰ।
ਮੈਂ ਇਹ ਠੱਗੀ ਚੋਰੀ ਪਰ ਕਿਸੇ ਦੇ ਮੈਂ ਉਹਨਾਂ ਮ- ਚੀਜ਼ਾਂ ਮਗਰ ਨਹੀਂ ਗਿਆ, ਮੈਂ ਆਪਣੀਆਂ ਮਾਂ ਦੀਆਂ ਗੱਲਾਂ ਮਗਰ।
ਮਾਤਾ ਦੀਆਂ ਗੱਲਾਂ ਤੁਹਾਨੂੰ ਚੇਤੇ ਰਹੀਆਂ।
ਹਾਂ, ਗੁਰਨਾਮ ਕੁਰਤਾ ਜੀ।
ਕੀ ਨਾਂ ਸੀ ਮਾਤਾ ਦਾ? ਅੱਛਾ, ਯਾਦ ਆ ਗਈ, ਉਹਨਾਂ ਦੀ ਸ਼ਕਲ ਸਾਹਮਣੇ ਆ ਗਈ ਅੱਖਾਂ ਦੇ।
ਹਾਂ ਹਾਂਜੀ ਹਾਂਜੀ ਹਾਂਜੀ
ਹੈਂ? ਅੱਛਾ, ਉਹਨੇ ਤੁਹਾਨੂੰ ਸਮਝਾਇਆ, ਪਾਠ ਪੜਾਇਆ।
ਹਾਂਜੀ
ਹੈਂ, ਤੁਹਾਡੀਆਂ ਅੱਖਾਂ ਭਰ ਆਈਆਂ ਮਾਂ ਦੇ ਨਾਂ ਤੇ।
ਹਾਂਜੀ ਹਾਂ।
ਹੈਂ, ਮਾਂ ਦੇ ਨਾਂ ਤੇ ਤੁਹਾਡੀਆਂ ਅੱਖਾਂ ਭਰ ਆਈਆਂ।
ਹੂੰ, ਹਾਂਜੀ ਹਾਂ, ਆ ਗਈ ਜੀ, ਆ ਗਈ।
ਸ਼ਕਲ ਮਾਂ ਦੀ ਯਾਦ ਆ ਗਈ ਤੁਹਾਨੂੰ? ਹੈਂ, ਐਨ।